ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਹਣਾ। ਮਾਹਣੇ ਤੁਸੀਂ ਦੋਸਤੋ ਖਾਸ ਵਿਜ਼ਿਟ ਕਰਨੀ ਆ। ਮਾਹਣੇ ਮੱਲੀਆਂ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਤੇ ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵਿਕਰੀ ਵਾਲੇ ਪਸ਼ੂ ਜਿਹੜੇ ਆ ਦੋਸਤੋ ਇਸ ਘਰੇ ਆਉਂਦੇ ਆ ਤੇ ਸੇਲ ਪਰਚੇਜ ਦਾ ਕੰਮ ਆ। ਇਹ ਫਸਟਲੀ ਮੈਂ ਜਿਹੜਾ ਤੁਹਾਨੂੰ ਦੱਸ ਦਿੰਦਾ ਵੀ ਸੇਲ ਪਰਚੇਜ ਵਾਲਾ ਕੰਮ ਆ, ਪਸ਼ੂ ਵਪਾਰ ਦਾ ਕੰਮ ਆ। ਤੇ ਸੁਰ ਸਿੰਘ ਤੁਸੀਂ ਜਦੋਂ ਦੋਸਤੋ ਵਿਜ਼ਿਟ ਕਰ ਲੈਂਦੇ ਹੋ ਤੇ ਸੁਰ ਸਿੰਘ ਤੋਂ ਤੁਸੀਂ ਪਿੰਡ ਮੱਲੀਆਂ ਦੇ ਅੱਗੇ ਬਿਲਕੁਲ ਨਾਲ ਮਾਹਣਾ ਪਿੰਡ ਆ ਤੇ ਬਿਲਕੁਲ ਅੱਗੇ ਜਿਹੜੀ ਸੜਕ ਆ ਬਿਧੀ ਚੰਦ ਛੀਨੇ ਇਹ ਚਲੀ ਜਾਂਦੀ ਆ। ਮਤਲਬ ਇਹ ਆ ਵੀ ਜਿਹੜੀ ਸੁਰ ਸਿੰਘ ਤੋਂ ਬਿਧੀ ਚੰਦ ਛੀਨੇ ਵਾਲੀ ਸੜਕ ਆ ਦੋਸਤੋ, ਇਸ ਸੜਕ ਤੇ ਤੁਸੀਂ ਜਦੋਂ ਪੈਂਦੇ ਹੋ ਤੇ ਰਸਤੇ ਵਿੱਚ ਦੋ ਪਿੰਡ ਆਉਂਦੇ ਆ, ਮਾਹਣਾ ਮੱਲੀਆਂ, ਠੀਕ ਹੈ ਜੀ। ਤੇ ਅੱਜ ਬਿਲਕੁਲ ਆਪਣੀ ਪਹਿਲੀ ਵੀਡੀਓ ਇਸ ਘਰੋਂ ਹੈਗੀ ਆ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾ ਦਾਂਗੇ। ਦੋ ਮੱਝਾਂ ਦੇ ਵਿੱਚ ਹੋਣਗੇ, ਇੱਕ ਮੱਝ ਆ ਤੇ ਇੱਕ ਝੋਟੀ ਆ, ਇੱਕ ਵੈੜ ਜਿਹੜੀ ਤੁਹਾਨੂੰ ਦਿਖਾ ਦਾਂਗੇ ਦੋਸਤੋ ਇਸ ਵੀਡੀਓ ਦੇ ਵਿੱਚ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਓਨਰ ਵੀਰ ਸ਼ੇਰਾ ਹੋਵੇਗਾ ਮੇਰੇ ਨਾਲ ਦੋਸਤੋ, ਵੀਰ ਸ਼ੇਰੇ ਦੇ ਨਾਲ ਪੂਰੀ ਗੱਲਬਾਤ ਕਰ ਲਾਂਗੇ। ਤੇ ਵੀਡੀਓ ਦੋਸਤੋ ਅੱਜ ਤਰੀਕ 29 ਅਗਸਤ ਨੂੰ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਸਮਾਂ ਨੋਟ ਕਰ ਲਓ ਜੀ, ਸਮਾਂ ਤਕਰੀਬਨ ਕੋਈ 2 ਵਜੇ ਦੁਪਹਿਰ ਦਾ ਸਮਾਂ ਹੈ। ਤੇ ਬਿਲਕੁਲ ਸੂਈ ਇਹ ਇੱਕ ਵੈੜ ਤੁਹਾਨੂੰ ਦਿਖਾ ਦਾਂਗੇ, ਬਿਲਕੁਲ ਜਿਹੜਾ ਪਸ਼ੂ ਦੁੱਧ ਤੇ ਚੱਲਦਾ ਪਿਆ ਉਹ ਇੱਕ ਵੈੜ ਆ, ਬਾਕੀ ਗੱਭਣ ਪਸ਼ੂ ਦੋ ਹੋਣਗੇ। ਸੋ ਤਿੱਪ ਕੇ ਤਸੱਲੀ ਹੈ ਜਿਹੜੀ ਦੋਸਤੋ ਆਪਣੀ ਹਰ ਵਾਰ ਇੱਕ ਅਪੀਲ ਹੁੰਦੀ ਹੈ ਭੈਣ ਭਰਾਵਾਂ ਨੂੰ ਵੀ ਤਿੱਪ ਕੇ ਆਪਣੀ ਤਸੱਲੀ ਕਰ ਲਿਓ ਜਿਹੜਾ ਵੀ ਐਨੀਮਲ ਤੁਸੀਂ ਖਰੀਦਣਾ। ਤੇ ਜੇਕਰ ਪਸ਼ੂ ਚੁਵਾਈ ਵਾਲਾ ਲੈ ਰਹੇ ਹੋ ਤਾਂ ਕੋਈ ਦੋ ਡੰਗ ਜਿਹੜੀ ਆ ਚੁਵਾਈ ਕਰ ਲਿਆ ਕਰੋ। ਆਜੋ ਕਰ ਲੈਂਦੇ ਆ ਗੱਲ ਵੀਰ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਸੀ ਜੀ ਵੀਰ ਜੀ।
ਠੀਕ ਆ। ਅੱਛਾ ਸ਼ੇਰੇ ਬਾਈ, ਪ੍ਰੋਗਰਾਮ ਜਿਹੜਾ ਆਪਣਾ ਹੈਗਾ ਇਹ ਸੇਲ ਪਰਚੇਜ ਵਾਲਾ ਕੰਮ ਹੀ ਆ?
ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਵਿਕਰੀ ਵਾਲੇ ਪਸ਼ੂ ਹੀ ਆਉਂਦੇ ਆ?
ਹਾਂਜੀ, ਵਿਕਰੀ ਵਾਲੇ ਆਉਂਦੇ ਵੀਰ ਜੀ।
ਠੀਕ ਆ। ਮੱਝਾਂ ਮਤਲਬ ਕਿ ਜਿਵੇਂ ਤੁਸੀਂ ਦੱਸਿਆ ਸੀ ਵੱਡੀਆਂ ਮੱਝਾਂ ਚੰਗੀਆਂ ਆਉਂਦੀਆਂ?
ਹਾਂ, ਚੰਗੀਆਂ ਮੱਝਾਂ ਆਉਂਦੀਆਂ ਵੀਰ ਜੀ।
ਠੀਕ ਆ। ਤੇ ਇਸੇ ਤਰ੍ਹਾਂ ਵਹਿੜਾਂ ਵੀ, ਮਤਲਬ ਕਿ ਹਰ ਇੱਕ ਕੁਆਲਿਟੀ ਲੈਣੀ ਪੈਂਦੀ ਹੈ, ਵਪਾਰ ਦਾ ਕੰਮ ਹੋਇਆ, ਗਾਵਾਂ ਆ ਜਾਣ ਚਾਹੇ ਮੱਝਾਂ ਆ ਜਾਣ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੌਜੂਦ ਰਹਿੰਦੇ ਆ ਪਸ਼ੂ ਕੋਈ 2 4 5 ਨਗ?
ਹਾਂਜੀ ਹਾਂਜੀ। ਹਾਂਜੀ ਵੀਰ ਜੀ, ਮੌਜੂਦ ਰਹਿੰਦੇ, ਦੋ ਚਾਰ ਪਸ਼ੂ ਮੌਜੂਦ ਰਹਿੰਦੇ ਆ।
ਠੀਕ ਹੈ ਜੀ। ਤੇ ਅੱਜ ਫਿਲਹਾਲ ਆਪਣੇ ਕੋਲ ਤਿੰਨ ਨਗ ਨੇ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਦੋ ਮੱਝਾਂ ਝੋਟੀਆਂ ਬਿਲਕੁਲ ਤਾਜ਼ੀਆਂ ਗੱਭਣ ਅੱਗੇ ਸੂਣ ਦੀ ਤਿਆਰੀ 'ਚ ਆ, ਇੱਕ ਵੈੜ ਬਿਲਕੁਲ ਸੂਈ ਸਵਾਈ ਹੈ।
ਹਾਂਜੀ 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 ਵੀਰ ਜੀ। ਹਾਂਜੀ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਸ਼ੇਰੇ ਭਾਈ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ, ਬੇਸ਼ੱਕ ਮੱਝ ਤੋਂ ਸਟਾਰਟ ਕਰ ਲਈਏ, ਦੋ ਮੱਝਾਂ ਦਿਖਾ ਦਈਏ, ਬਾਅਦ ਵਿੱਚ ਜਿਹੜੀ ਇੱਕ ਵੈੜ ਦੋਸਤੋ ਦਿਖਾ ਦਾਂਗੇ।
ਹਾਂਜੀ ਹਾਂਜੀ, ਗਾਂ। ਹਾਂਜੀ ਵੀਰ ਜੀ।
ਜਿਹੜੇ ਵੀਰ ਕਿਸੇ ਖਰੀਦਦਾਰ ਨੇ ਖਰੀਦਣੀ ਆ ਦੋਸਤੋ, ਸੂਈ ਸਵਾਈ ਵੈੜ ਆ, ਪੂਰੀ ਡਿਟੇਲ ਸਾਂਝੀ ਕਰ ਲਾਂਗੇ, ਬੱਚਾ ਦਿਖਾ ਦਾਂਗੇ, ਰੇਟ ਭਾਅ ਪੜਤਾ ਇਸ ਵੀਡੀਓ ਦੇ ਵਿੱਚ ਕੀਤਾ ਜਾਊਗਾ। ਅੱਛਾ ਵੀਰ ਸ਼ੇਰੇ, ਪਹਿਲੇ ਨੰਬਰ ਤੇ ਆ ਮੱਝ ਤੋਂ ਸ਼ੁਰੂ ਹੋ ਜਾਓ। ਇਹ ਮੱਝ ਸੂਆ ਕਿੰਨਵਾਂ ਸੂਗੀ ਆਪਣੇ ਕੋਲ?
ਹਾਂਜੀ ਵੀਰ ਜੀ। ਵੀਰ ਜੀ, ਦੂਜਾ ਸੂਆ ਸੂਣਾ ਵੀਰ ਜੀ।
ਦੂਜੇ ਸੂਬੇ ਆ ਜੀ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਕੁ ਲੈਂਦੀ ਹੈ ਜੀ?
ਵੀਰ ਜੀ, 8 ਕੁ ਦਿਨ ਲੈ ਜੂਗੀ।
8 ਕੁ ਦਿਨ।
ਹਾਂਜੀ ਵੀਰ ਜੀ।
ਠੀਕ ਹੈ ਜੀ। ਸੂਆ ਦੂਜਾ ਹੀ ਹੈ ਜੀ ਬਸ?
ਹਾਂਜੀ ਹਾਂਜੀ।
ਠੀਕ ਹੈ। ਸੂਆ ਦੋਸਤੋ ਦੂਜਾ ਸੂਣਾ ਤੇ 8-7 ਦਿਨ ਇੱਕ ਹਫ਼ਤਾ ਸਮਾਂ ਜਿਹੜਾ ਲੈ ਕੇ ਜਾਊਗੀ। ਠੀਕ ਆ। ਬਾਕੀ ਥਣ ਲੇਵਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਠੀਕ ਆ ਜੀ। ਤੇ ਹਾਈਟ ਸੋਹਣੀ ਹੈਗੀ ਆ, ਵੱਡੀਆਂ ਮੱਝਾਂ ਦੇ ਵਿੱਚ ਪੈਂਦੀ ਆ, ਵੱਡੇ ਪੱਲੇ ਦੀ ਆ, ਚੌੜੀ ਤੁਸੀਂ ਵੇਖ ਹੀ ਸਕਦੇ ਹੋ ਪਿੱਛੇ ਪੁੱਠਾ ਪੱਠਾ ਕਾਫੀ ਚੌੜਾ ਤੇ ਬਿਲਕੁਲ ਪਤਲੇ ਪਿੰਡੇ ਦੀ ਆ। ਸੂਆ ਦੂਜਾ ਸੂਣਾ। ਬਾਕੀ ਇੱਕ ਵਾਰੀ ਥਣ ਥੁਣ ਤੁਸੀਂ ਆ ਵੇਖ ਲਓ। ਆਹ ਦੇਖੋ ਜੀ, ਅੱਛਾ ਸ਼ੇਰੇ ਭਾਈ, ਜਿਹੜੇ ਚਾਰੇ ਥਾਣੀ ਚੱਲਦੇ ਆ ਤਿੱਪਣ, ਜਿਹੜੀ ਵਿੱਚ ਇੱਕ ਬੱਚਾ ਲੱਗਾ ਉਹ ਬੰਦ ਹੀ ਆ।
ਚਾਰੇ ਥਣ ਮੋਗੇ ਨੂੰ ਆਉਂਦੀ ਸੰਧੂ ਸਾਹਿਬ ਜੀ, ਉਹ ਬੰਦ ਆ ਸੰਧੂ ਸਾਹਿਬ ਜੀ।
ਠੀਕ ਆ ਜੀ।
ਹਾਂਜੀ
ਸੋ ਬਾਕੀ ਥਣ ਥੁਣ ਦੀ ਕੁਆਲਿਟੀ ਭਰਾਵੋ ਆ ਵੇਖ ਕੇ ਚੈੱਕ ਕਰੋ, ਥਣ ਚੱਡਾ ਕਾਫੀ ਸੋਹਣਾ ਵਿਖਾਲਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਕਰੋ ਚੈੱਕ ਜੀ। ਠੀਕ ਆ। ਬਾਕੀ ਦਿਨ ਮਤਲਬ ਦੱਸਿਆ ਵੀ ਹਫਤਾ ਲੈ ਜਾਓ।
ਹਫਤਾ ਲੈ ਜੂ ਵੀਰ ਜੀ।
ਠੀਕ ਹੈ, ਜਿੱਡੀ ਰਾਜੀ ਰੂਜੀ ਵੀ ਹੋ ਸਕਦਾ ਕੋਈ 2 ਦਿਨ ਉੱਤੇ ਕੱਢ ਵੀ ਜਾਵੇ।
ਹਾਂਜੀ, 2-4 ਦਿਨ ਕੱਢ ਵੀ ਸਕਦੀ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ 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 ਹਾਂਜੀ।
ਤੇ ਦਿਖਾਈਏ ਵੀਰ ਸ਼ੇਰੇ ਨੂੰ, ਖੋਲ ਕੇ ਦਿਖਾ ਦਿਓ। ਸੋ ਤੋਰ ਕੇ ਦੋਸਤੋ ਇੱਕ ਵਾਰੀ ਆਪਾਂ ਤੁਹਾਨੂੰ ਦਿਖਾਉਣੇ ਆ। ਹੈਵੀ ਬਾਡੀ weight ਦੀ ਆ, ਭਾਰੀ ਪੂਰੀ ਵਜਨ ਲੋਡ ਵਾਲੀ। ਆਹ ਦੇਖ ਕੇ ਕਰੋ ਚੈੱਕ ਜੀ। ਠੀਕ ਆ। ਹਵਾਨਾ ਬਿਲਕੁਲ ਜੇਕਰ ਆਪਾਂ ਦੋਸਤੋ ਦਿਖਾਈਏ ਤੁਹਾਨੂੰ ਤੇ ਹਵਾਨਾ ਜਿੰਨਾ ਬਿਲਕੁਲ ਅੱਗੇ ਨੂੰ ਬਣਾਇਆ ਜਾਂ ਬਣਾ ਰਹੀ ਆ, ਉਹਨੇ ਬੈਕ ਸਾਈਡ ਨੂੰ ਬਣਾ ਕੇ ਤਿਆਰ ਕਰੂਗੀ। ਤੇ ਦਿਨਾਂ ਦੇ ਹਿਸਾਬ ਨਾਲ ਜਿਹੜੀ ਗੱਲ ਮੁੱਕਦੀ ਹੈ ਦੋਸਤੋ, ਦਿਨਾਂ ਦੇ ਹਿਸਾਬ ਨਾਲ ਪਸ਼ੂ ਪੂਰਾ ਬਣ ਕੇ ਤਿਆਰ ਹੁੰਦਾ ਵੀ ਜੇਕਰ ਇੱਕ ਹਫ਼ਤਾ ਕਿਹਾ ਗਿਆ ਤਾਂ ਪੂਰਾ ਇੱਕ ਹਫ਼ਤੇ ਨੂੰ ਜਿਹੜੀ ਰੈਡੀ ਹੋਊਗੀ, ਤਿਆਰ ਹੋਊਗੀ ਜੀ। ਠੀਕ ਹੈ ਜੀ। ਬਾਕੀ ਸੱਜੇ ਖੱਬਿਓਂ ਦੋਵਾਂ ਪਾਸਿਓਂ ਜਿਹੜਾ ਬਹਿਣੀ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਆ ਵੇਖੋਗੇ ਥਣ ਥੁਣ, ਇਸ ਹਿਸਾਬ ਕਿਤਾਬ ਦਾ ਥਣ ਆ। ਠੀਕ ਹੈ ਜੀ। ਚਾਰੇ ਥਣਾਂ ਦਾ ਸਾਈਜ਼ ਇੱਕ ਸਾਰ ਹੈਗਾ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਵੇਖ ਸਕਦੇ ਹੋ, ਸਿੰਗਾਂ ਦੀ ਬਣਤਰ, ਮੂੰਹ ਮੱਥਾ, ਫੇਸ ਕੁਆਲਿਟੀ ਆਹ ਵੇਖੋ ਜੀ। ਅੱਛਾ ਵੀਰੇ ਸ਼ੇਰੇ, ਕਿੰਨਾ ਇਹਦਾ ਮੁੱਲ ਵੀਰ ਕੀ ਕਰਦੇ ਆ, ਕੀ ਡਿਮਾਂਡ?
ਮੁੱਲ ਸੰਧੂ ਸਾਹਿਬ 90,000 ਰੁਪਈਆ ਕਰਦੇ ਆ।
90 ਜੀ।
ਹਾਂਜੀ ਹਾਂਜੀ।
ਅੱਛਾ ਜੀ,
ਕੋਈ ਮਾਣ ਤਾਣ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ, ਮੌਕੇ ਤੇ ਹੈ।
ਹਾਂਜੀ ਹਾਂਜੀ ਹਾਂਜੀ। 12 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਐਤਕੀ 15 ਕਿਲੋ ਦੀ ਕਪੈਸਿਟੀ ਹੈਗੀ ਆ ਜੀ ਸੰਧੂ ਸਾਹਿਬ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ 12 ਕਿਲੋ ਵੀਰਾਂ ਦਾ ਵੀ ਜਿਹੜਾ ਦੋਸਤੋ ਦੁੱਧ ਪਾਇਆ ਇਹਨੇ ਪਿਛਲੇ ਸੂਬਿਆਂ ਦੇ ਵਿੱਚ।
ਹਾਂਜੀ। ਸੰਧੂ ਸਾਹਿਬ ਤਸੱਲੀ ਕਰਕੇ ਖੜਨ ਆਪਣੀ, ਐ ਟਿੱਪ ਕੇ ਰੀਝ ਨਾ, ਐ ਤਸੱਲੀ ਕਰਕੇ ਆਪਣੀ ਫਿਰ ਖੜਨ।
ਤੇ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਚਲੋ ਬਾਕੀ ਵੀਰ ਸ਼ੇਰੇ ਗੱਲ ਇਸ ਤਰ੍ਹਾਂ ਹੈ ਵੀ ਜਿਹੜੇ ਵੀਰ ਵਪਾਰ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ, ਤਸੱਲੀ ਹੁਣ ਉਹਨਾਂ ਵਪਾਰੀਆਂ ਵੀਰਾਂ ਨੇ ਜਾਂ ਤੁਹਾਡੇ ਤੇ ਆਪਾਂ ਡਿਪੈਂਡ ਸੁੱਟ ਦਈਏ ਵੀ ਤੁਸੀਂ ਵੀ ਤਸੱਲੀ ਆਪਦੀ ਤਾਂ ਪੂਰੀ ਕੀਤੀ ਆ, ਤਾਂ ਮਤਲਬ ਅੱਗੋਂ ਜਿਹੜਾ ਖਰੀਦਦਾਰ ਆਊਗਾ ਚਲੋ ਉਹਦਾ ਵੀ ਫਰਜ਼ ਬਣਦਾ, ਹੱਕ ਬਣਦਾ ਸਮਝ ਕੇ ਤਸੱਲੀ ਕਰੇ।
ਹਾਂਜੀ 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 ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। 15 ਸਾਲ ਹੋ ਗਏ ਸੰਧੂ ਸਾਹਿਬ ਜੀ ਕੰਮ ਕਰਦਿਆਂ ਨੂੰ।
ਅੱਛਾ ਜੀ।
ਹਾਂਜੀ, ਪੁਰਾਣਾ ਹੀ ਕੰਮ ਹੈ ਆਪਣਾ, ਕੋਈ ਨਵਾਂ ਕੰਮ ਨਹੀਂ।
ਹੂੰ
ਡੇਲੀ ਮਾਲ ਲੈਂਦੇ ਆ, 12 ਮਹੀਨੇ 30 ਦਿਨ ਮਾਲ ਲੈਂਦੇ ਆ ਆਪਾਂ।
ਹੂੰ ਹੂੰ। ਠੀਕ ਹੈ ਭਰਾ,
ਕੋਈ ਆਪਣੀ ਕੋਈ ਇਹੋ ਜਿਹੀ ਗੱਲ ਨਹੀਂ ਵੀ ਮੰਨ ਲਓ ਅੱਜ ਲੈ ਲਿਆ ਤੇ ਭਲਕੇ ਨਹੀਂ ਲੈਣਾ।
ਠੀਕ ਹੈ, ਠੀਕ ਹੈ।
ਹਾਂਜੀ, ਡੰਗਰਾਂ ਦਾ ਹੀ ਕੰਮ। ਹਾਂਜੀ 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 ਹਾਂਜੀ।
ਬਿਲਕੁਲ ਹੈ, ਮਤਲਬ ਕੰਮ ਹੀ ਇੱਕ ਮਤਲਬ ਕਿ ਬਿਜ਼ਨਸ ਹੀ ਹੈ ਬੰਦੇ ਦਾ ਤੇ ਆਪਾਂ।
ਦੋ ਆ ਜਾਣ, ਚਾਰ ਆ ਜਾਣ।
ਹਾਂਜੀ ਹਾਂਜੀ, ਠੀਕ ਹੈ ਭਰਾ।
ਹਾਂਜੀ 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 ਹਾਂਜੀ
ਇਸ ਤੋਂ ਬਾਅਦ ਅਗਲੀ ਵੀਰ ਜਿਹੜੀ ਇਹ ਝੋਟੀ ਆਪਣੇ ਕੋਲ, ਇਹਦੀ ਕੀ ਹੈਗੀ ਵੰਡ, ਕਿੰਨਵਾਂ ਸੂਆ ਸੂਗੀ?
ਹਾਂਜੀ ਹਾਂਜੀ। ਇਹ ਵੀਰ ਜੀ ਪਹਿਲੇ ਸੂਏ ਆ ਤੇ ਚੌਗੀ ਆ ਮੂੰਹ।
ਮੂੰਹ ਚਾਰ ਦੰਦ ਦਾ,
ਹਾਂਜੀ, 8 ਦਿਨ ਇਹ ਵੀ ਖੜਦੀ ਵੀਰ ਜੀ।
8 ਦਿਨ।
ਹਾਂਜੀ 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 ਹਾਂਜੀ।
ਠੀਕ ਆ। ਹਾਈਟ ਕੱਦ ਦੀ ਤਾਂ ਫੁੱਲ ਵੱਡੀ ਹੈ ਨਾ।
ਕੱਦ ਦੀ ਫੁੱਲ, ਮੂੰਹ ਚੌਗੀ ਆ ਜੀ, ਦੁੱਧ ਕੱਢ ਜੂਗੀ ਕੋਈ 9-10 ਕਿਲੋ ਕੱਢ ਜੂਗੀ ਪਹਿਲਾਂ ਨਹੀਂ।
ਠੀਕ ਹੈ ਜੀ।
ਐਨ 29 ਦੀ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
M29 ਦੀ ਜੀ, M29 ਦੀ।
ਐਮ 29 ਦੀ, ਐਮ 29 ਦੀ।
ਠੀਕ ਹੈ। M29 ਦੀ ਦੋਸਤੋ ਜਿਹੜੀ ਇਹ ਝੋਟੀ ਆ। ਠੀਕ ਆ।
ਹਾਂਜੀ ਹਾਂਜੀ
ਬਾਕੀ ਹਵਾਨੇ ਦੀ ਕੁਆਲਿਟੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਫਿਕਸ ਹੀ ਆਰਡਰ ਆ। ਝੋਟੀ ਨੇ ਪਹਿਲਾ ਸੂਆ ਸੂਣਾ, ਥਣ ਥੁਣ ਕਾਫੀ ਸੋਹਣਾ ਵੇਖੋ, ਬਿਲਕੁਲ ਮੁੱਠੀ ਥਣ ਤੇ ਸਪੇਸ ਸੱਜੇ ਖੱਬੇ ਦੀ ਗੱਲ ਕਰ ਲਈਏ ਤਾਂ ਕੋਈ 5-5 6-6 ਇੰਚ ਦੀ ਸਪੇਸ ਆ ਤੇ ਸੱਜੀ ਖੱਬੀ ਦੀ ਗੱਲ ਕਰ ਲਈਏ ਬਹਿਣੀ ਦੀ, ਤੇ ਘੱਟੋ ਘੱਟ ਵੀ 3-3 4-4 ਇੰਚ ਦੀ ਸਪੇਸ ਆ।
ਹਾਂਜੀ ਹਾਂਜੀ
ਬਾਕੀ ਥਣ ਚੱਡਾ ਕਾਫੀ ਸੋਹਣਾ ਬਣਾਇਆ। ਇਹ ਸਟਰਕਚਰ ਆ ਦੋਸਤੋ ਇਸ ਝੋਟੀ ਦਾ। ਅੱਛਾ ਵੀਰ, ਪਹਿਲਣ ਝੋਟੀ ਹੈ ਤੇ ਦਿਨ ਕਿੰਨੇ ਕੱਢਦੀ ਆ?
8 ਕੁ ਦਿਨ ਲੈ ਜੂ ਸੰਧੂ ਸਾਹਿਬ।
8 ਕੁ ਦਿਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਸਿੰਗੀ ਸੁੰਗੀ ਕਾਫੀ ਸੋਹਣੀ ਹੈ, ਮੂੰਹ ਮੱਥਾ, ਫੇਸ ਕੁਆਲਿਟੀ ਆਹ ਦੇਖ ਸਕਦੇ ਹੋ। ਠੀਕ ਹੈ। ਲਓ ਜੀ, ਇਹ ਵੀ ਖੋਲ ਕੇ ਦਿਖਾ ਦਈਏ ਝੋਟੀ। ਦੋਸਤੋ ਦੱਸਣ ਮੁਤਾਬਕ ਆ ਵੀ ਵੀਰ ਕਹਿੰਦਾ ਵੀ M29 ਦੀ ਜਿਹੜੀ ਆ, M29 ਬੁੱਲ ਦੀ ਜਿਹੜੀ ਦੋਸਤੋ ਇਹ ਧੀ ਆ, ਠੀਕ ਆ। ਸੋ ਕੱਦ ਕਾਠ ਤੋਂ ਜਿਹੜਾ ਦੋਸਤੋ ਅੰਦਾਜ਼ਾ ਜਾਂ ਐਸਟੀਮੇਟ ਆਪਾਂ ਲਗਾ ਸਕਦੇ ਆ ਵੀ ਉੱਚੇ ਕੱਦ ਕਾਠ ਦੇ ਵਿੱਚ ਲੰਬੀਆਂ ਲੱਤਾਂ, ਉੱਚਾ ਕੱਦ ਕਾਠ, ਫੇਸ ਕੁਆਲਿਟੀ ਕਾਫੀ ਚੰਗੀ, ਅਡਰ ਕੁਆਲਿਟੀ ਕਾਫੀ ਚੰਗੀ ਆ। ਸੋ ਤਿੱਪਣ ਤੁੱਪਣ ਜਿਹੜਾ ਦੋਸਤੋ ਵੀ ਉਹ ਆਪਦਾ ਕ੍ਰਾਈਟੇਰੀਆ ਤੁਸੀਂ ਪੂਰਾ ਕਰਨਾ, ਠੀਕ ਹੈ ਜੀ, ਕਿਉਂਕਿ ਪਸ਼ੂ ਗੱਭਣ ਆ, ਉਹ ਕ੍ਰਾਈਟੇਰੀਆ ਤੁਸੀਂ ਪੂਰਾ ਕਰ ਲਿਓ। ਆਹ ਦੇਖੋ ਜੀ, ਠੀਕ ਹੈ ਜੀ। ਇਹ ਝੋਟੀ ਪਹਿਲਣ ਝੋਟੀ ਜਿਹੜੀ ਆ ਦੋਸਤੋ ਸੂਣੀ ਹੈ। ਤੇ ਇਹਦਾ ਵੀਰ ਸ਼ੇਰੇ ਬਾਈ ਕੀ ਰਹੂਗਾ ਮੁੱਲ?
ਇਹਦਾ ਸੰਧੂ ਸਾਹਿਬ 65,000 ਰੁਪਈਆ ਮੁੱਲ ਕਰਦੇ ਆ।
65,000।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ। ਲੈਸ ਲੂਸ ਉਹ ਤਾਂ ਮੌਕੇ ਤੇ ਹੋ ਜੂ ਹੈ ਜੀ।
ਹਾਂਜੀ ਹਾਂਜੀ, ਹੋ ਜੂਗਾ ਜੀ।
ਠੀਕ ਆ, ਆਪਾਂ ਪੂਰਾ ਮਾਨਤਾਨ ਕਰਕੇ ਭੈਣ ਭਰਾਵਾਂ ਨੂੰ ਚੀਜ਼ ਦਿਆ ਕਰਨੀ ਹੈ।
ਹਾਂਜੀ। ਹਾਂ ਹਾਂਜੀ, ਮਾਨਤਾਨ ਕਰਕੇ ਦਾਂਗੇ ਜੀ।
ਬਿਲਕੁਲ ਬਿਲਕੁਲ। ਤੇ ਪਸ਼ੂ ਦੋਸਤੋ ਦੋਵੇਂ ਸੁਥਰੇ ਆ, ਸਾਫ਼ ਨੇ, ਥਣ ਚੱਡਿਆਂ ਦੇ ਵੀ ਸਾਫ਼ ਆ।
ਹਾਂਜੀ ਹਾਂਜੀ।
ਉੱਪਰਲਾ ਸਰੀਰਕ ਢਾਂਚਾ ਵੇਖ ਲਈਏ, ਬਾਡੀ ਬਣਤਰ ਵੇਖ ਲਈਏ ਤੇ ਬਾਡੀ ਬਣਤਰ ਵੀ ਇਹਨਾਂ ਦੋ ਮੱਝਾਂ ਝੋਟੀਆਂ ਦੀ ਕਾਫੀ ਸੋਹਣੀ ਹੈ, ਖੂਬਸੂਰਤ ਆ। ਤੇ 65,000 ਲੈਣ ਦੇਣ ਜਿਹੜਾ ਦੋਸਤੋ ਗੱਲ ਕੀਤੀ ਹੈ, 65,000 ਦੇ ਵਿੱਚ ਇਹ ਜਿਹੜੀ ਦਿੱਤੀ ਜਾਊਗੀ, ਠੀਕ ਆ। ਤੇ ਝੋਟੀ ਚੰਗੀ ਖਾਸ ਆ, ਮੱਝ ਵੀ ਜਿਹੜੀ ਆ ਦੋਸਤੋ ਸਪੈਸ਼ਲ ਆ, ਥਣ ਥੁਣ ਪੂਰਾ ਕੁਆਲਿਟੀ ਵਾਲਾ। ਆਹ ਦੇਖੋ ਜੀ, ਠੀਕ ਆ। ਸ਼ੇਰ ਬਾਈ, ਇਸ ਤੋਂ ਬਾਅਦ ਇੱਕ ਆਪਣੇ ਕੋਲ ਇਹ ਆ ਗਈ ਗਾਂ ਅਗਲੀ।
ਹਾਂਜੀ ਹਾਂਜੀ।
ਇਹ ਗਾਂ ਬਿਲਕੁਲ ਤਾਜ਼ੀ ਸੂਈ ਹੈ
ਹਾਂਜੀ, ਤਾਜੀ ਸੂਈ ਸੰਧੂ ਸਾਹਿਬ ਜੀ।
ਤੇ ਇਹ ਸੂਏ
ਸੂਏ ਤੀਜੇ ਜੀ।
ਤੀਜੇ, ਠੀਕ ਆ ਜੀ।
ਹਾਂਜੀ ਹਾਂਜੀ। ਹਾਂਜੀ।
ਥੋੜੀ ਲਿਸਪਣ ਦੇ ਵਿੱਚ ਹੈਗੀ ਨਾ ਜੀ।
ਥੋੜ੍ਹ ਲਿੱਸਪਣ ਹੈਗਾ ਥੋੜ੍ਹੀ ਜਿਹੀ ਨਾ, ਲਿੱਸਪਣ ਹੈਗੀ ਆ, ਦੁੱਧ ਚੰਗਾ ਹੈ।
ਹਾਂ, ਦੁੱਧ ਚੰਗਾ। ਤੇ ਸੂਆ ਤੀਜਾ, ਦਿਨ ਕਿੰਨੇ ਕੁ ਹੋ ਗਏ ਇਹਨੂੰ?
ਦੇਣੇ ਨੂੰ ਅੱਜ 8 ਕੁ ਹੋ ਗਏ ਸੂਈ ਨੂੰ।
8 ਕੁ ਹੋ ਗਏ।
ਹਾਂਜੀ ਹਾਂਜੀ।
ਬੱਚਾ ਕੀ ਪਾਇਆ ਮਗਰ ਨੇ?
ਇਹਨੇ ਵੱਛਾ ਜੀ ਦਿੱਤਾ।
ਬੱਚਾ ਹੈ।
ਹਾਂ।
ਅੱਠਵੇਂ ਦਿਨ ਤੇ ਅੱਜ ਕੀ ਕਾਊਂਟ ਕੀਤਾ, ਕਿੰਨਾ ਕੁ ਜਿਹੜਾ ਦੁੱਧ ਆਪਾਂ ਚਵਾ ਦਾਂਗੇ?
ਇਹਦੇ ਗੱਲ 13 ਕਿਲੋ ਹੋਊਗਾ ਜੀ, ਪੱਕਾ ਲੀਟਰ ਵਾਲਾ।
13 ਕਿਲੋ।
ਉਹ ਤਰ੍ਹਾਂ ਵਿਖਾਲਾ ਤੇ ਭਾਵੇਂ 15 ਕਿਲੋ ਦਾ ਕਰ ਲਓ।
ਅੱਛਾ, ਇਹ ਤਾਂ ਨਹੀਂ ਬਾਈ ਸ਼ੇਰੇ ਵੀ 13 ਕਿਹਾ ਤੇ ਕੋਈ 10 ਨਿਕਲਦਾ ਫਿਰ ਬਾਅਦ ਚ?
ਹਾਂਜੀ। ਨਹੀਂ, 10 ਨਹੀਂ ਨਿਕਲਦਾ, 13 ਹੀ ਨਿਕਲੂਗਾ ਲੀਟਰ ਵਾਲਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੀਟਰ ਵਾਲਾ ਜਿਹੜਾ ਦੋਸਤੋ 13 ਤੇ 13 ਕਿਹਾ ਤੇ 13 ਹੀ ਨਿਕਲੂਗਾ ਵੀਰ ਕਹਿੰਦਾ। ਥੋੜਾ ਜਿਹਾ ਪਸ਼ੂ ਆ ਵੀ ਜੇਕਰ ਪਸ਼ੂ ਵਪਾਰ ਦੀ ਆਪਾਂ ਗੱਲ ਕਰ ਲਈਏ ਤੇ ਜਿਹੜਾ ਦੋਸਤੋ ਪਸ਼ੂ ਅੱਗੋਂ ਕਿਸੇ ਘਰੋਂ ਵੀ ਆ ਸਕਦਾ, ਕਈ ਵਾਰ ਸੇਵਾ ਦਰਮਿਆਨੀ 'ਚ ਵੀ ਆ ਸਕਦਾ, ਚੰਗੀ ਸੇਵਾ ਦੇ ਵਿੱਚੋਂ ਵੀ ਆ ਸਕਦਾ। ਉਸ ਅਕੋਰਡਿੰਗ ਤੁਸੀਂ ਥੋੜਾ ਜਿਹਾ ਅੰਦਾਜ਼ ਜੱਜਮੈਂਟ ਕਰ ਲਿਓ ਵੀ ਥੋੜਾ ਲਿਸਪਣ ਇਸ ਬੈੜ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ। ਬਾਕੀ 13 ਕਿਲੋ ਮਿਲਕ ਜਿਹੜਾ ਬਿਲਕੁਲ ਇਹਦੇ ਕੋਲ ਜਿਹੜਾ ਇਹਦੇ ਥੱਲੇ ਹਾਜ਼ਰ ਆ।
ਸੋ ਥਣ ਤੁਹਾਨੂੰ ਬਿਲਕੁਲ ਵੇਖੋ ਕੁਆਲਿਟੀ ਵਾਲਾ ਮੁੱਠੀ ਥਣ ਜੀ। ਤੇ ਚਵਾਈ ਵੀਰ ਕਿਸੇ 'ਚ ਭੂਰ ਛਟਾ ਕਿਸੇ ਤਰ੍ਹਾਂ ਦੀ ਕੋਈ?
ਨਹੀਂ, ਕਿਸੇ ਦਾ ਭੂਰ ਛੱਟਾ ਨਹੀਂ, ਕੋਈ ਵੰਗਾ ਨਹੀਂ ਪਾਉਣਾ, ਇਦਾਂ ਹੀ ਥੱਲੇ ਪੈ ਜਾਣਾ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਬੱਚੇ ਤੇ ਪਸਮਾ ਕੋਈ ਮੰਨ ਲਓ ਵੀ ਕਰੜੀ ਨਹੀਂ, ਪੋਲੀ ਰੂ ਵਰਗੀ।
ਤੇ ਪਸਮਾ ਦੋਨੋਂ ਟਾਈਮ ਬੱਚੇ ਦੀ ਹੈ ਨਾ, ਤੇ ਪਸਮਾ ਵੀ ਇੱਕ ਟਾਈਮ ਹੀ ਸੁੱਟਦੀ ਆ, ਮਤਲਬ ਇਹ ਕੋਈ ਟੁੱਟਵਾਂ ਤਾਂ ਨਹੀਂ ਹੈਗਾ ਕੋਈ?
ਇੱਕ ਇੱਕ ਹਾਂਜੀ, ਨਹੀਂ ਜੀ, ਟੁੱਟਵਾ ਨਹੀਂ ਹੈਗਾ ਜੀ।
ਠੀਕ ਹੈ ਵੀਰੇ, ਇਹਦਾ ਮੁੱਲ ਕੀ ਕਰਾਂਗੇ ਆਪਾਂ ਅੱਜ?
ਹਾਂਜੀ, ਇਹਦਾ 42,000 ਰੁਪਈਆ ਮੁੱਲ ਕਰਦੇ, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ।
42 ਹੈ। ਠੀਕ ਹੈ, ਜ਼ਰੂਰ ਜਿੰਨਾ ਵੀ ਆਪਣੀ ਗੁੰਜਾਇਸ਼ ਹੋਈ, ਜਿੰਨਾ ਕਿ ਭੈਣ ਭਰਾ ਪਹੁੰਚੂਗਾ ਜਾਂ ਦਊਗਾ ਰੇਟ ਐਡਜਸਟਮੈਂਟ ਕਰ ਲਿਓ।
ਹਾਂਜੀ ਹਾਂ ਹਾਂ, ਹਾਂਜੀ ਹਾਂਜੀ।
ਤੇ ਇਹਨੂੰ ਵੀਰ ਖੋਲ ਕੇ ਦਿਖਾ ਦਿਓ ਤੋੜ ਕੇ। ਬਾਕੀ ਦੋਸਤੋ ਪੂਰੀ ਡਿਟੇਲ ਜਿਹੜੀ ਆ ਇਸ ਵੈੜ ਦੀ ਤੁਹਾਨੂੰ ਇਸ ਗਾਂ ਦੀ ਮਿਲ ਹੀ ਗਈ ਆ। ਤੇ ਦਿਨ ਬੇਸ਼ੱਕ 8 ਕੀ ਹੋਏ ਆ ਸੂਈ ਨੂੰ, ਬੱਚਾ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ ਨਾਲ ਹੀ। ਆਹ ਮਗਰ ਜਿਹੜਾ ਦੋਸਤੋ ਮੇਲ ਕਾਫ ਆ, ਥਣ ਚੱਡਾ ਵਿਖਾਲਾ ਸੋਹਣਾ, ਹਵਾਨਾ ਜੇਕਰ ਆਪਾਂ ਗੱਲ ਕਰੀਏ ਤਾਂ ਕੋਈ ਬਾਹਲਾ ਝੋਲੀ ਵਾਲਾ ਆਰਡਰ ਨਹੀਂ ਹੈਗਾ ਗਾ, ਬਿਲਕੁਲ ਕੰਪੈਕਟ ਜਿਹਾ ਆਰਡਰ ਹੀ ਆ, ਫਿਕਸ ਜਿਹਾ ਆਰਡਰ ਆ, ਗਾਂ ਦੇ ਹਿਸਾਬ ਨਾਲ ਵੇਖੀਏ ਤੇ ਫਿਕਸ ਜਿਹਾ ਆਰਡਰ ਹੀ ਆ। ਠੀਕ ਆ ਜੀ। ਤੇ ਆਹ ਦੇਖੋ ਜੀ, ਬਾਕੀ 13 ਕਿਲੋ ਉਹਦਾ ਜਿਹੜਾ ਚਵਾ ਇਹਦੇ ਥੱਲੇ ਆ ਦੋਸਤੋ, ਦੋਵੇਂ ਟਾਈਮ ਤੁਸੀਂ ਚਵਾਈ ਕਰਕੇ ਵੈਰੀਫਾਈ ਕਰ ਲਿਓ, ਦੋਵੇਂ ਟਾਈਮ ਚਵਾਈ ਕਰਕੇ ਤਸੱਲੀ ਕਰ ਸਕਦੇ ਜੇ। 13 ਕਿਲੋ ਆ ਬੇਨ ਭੂਰ ਛੱਟੇ ਤੋਂ, ਇੱਕ ਨੰਬਰ ਚਵਾਈ ਵੀਰ ਦੱਸ ਰਿਹਾ। ਤੇ ਅੱਜ ਇਹੋ ਨਗ ਸੀਗੇ, ਠੀਕ ਆ। ਮੁੱਲ ਵੀ ਜਿਹੜਾ 42,000 ਤੇ ਉਹਦੇ ਚੋਂ ਲੈਸ ਆ, ਛੋਟ ਛੱਪਾ ਮੌਕੇ ਤੇ ਹੋ ਜਾਊਗਾ। ਹਾਂਜੀ, ਤੇ ਪਸ਼ੂ ਦੋਸਤੋ ਅੱਜ ਵੀਰ ਦੇ ਕੋਲੇ 3 ਸੀਗੇ। ਇੱਕ ਵਾਰੀ ਜਿਹੜਾ ਬੱਚਾ ਮੇਲ ਕਾਫ ਬੱਚਾ ਉਹ ਵੀ ਤੁਸੀਂ ਆ ਦੇਖ ਲਓ ਜੀ। ਠੀਕ ਆ। ਅੱਛਾ ਸ਼ੇਰੇ ਵੀਰ, ਇੱਕ ਆਪਣੇ ਸੰਪਰਕ ਨੰਬਰ ਜ਼ਰੂਰ ਦੇ ਦਈਏ।
9779721242।
97 7
97 21242।
21242, 97 7 97 21 242।
ਹਾਂਜੀ, 797 21242। ਹਾਂਜੀ, ਇੱਕ ਹੋਰ ਲੈ ਲਓ ਨੰਬਰ, 8875507103।
ਇਹ ਹਾਂਜੀ ਠੀਕ ਹੈ ਜੀ, ਇਹ ਦੋਵੇਂ ਨੰਬਰ ਆਪਣੇ ਕੋਲ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਕੋਲ ਹੀ ਆ ਜੀ।
ਠੀਕ ਹੈ।
ਹਾਂਜੀ ਹਾਂਜੀ
ਸੋ ਦੋਸਤੋ ਦੋਨੇ ਨੰਬਰ ਮੈਂ ਵੀਡੀਓ ਦੇ ਬਿਲਕੁਲ ਥੱਲੇ ਚੱਲਦੇ ਕਰ ਦਿੰਦੇ ਆ, ਨੰਬਰਾਂ ਤੇ ਤੁਸੀਂ ਗੱਲਬਾਤ ਕਰਨੀ ਆ ਵੀਰ ਸ਼ੇਰੇ ਦੇ ਨਾਲ। ਪਿੰਡ ਮਾਹਣੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਮੱਲੀਆਂ ਪਿੰਡ ਬਿਲਕੁਲ ਲਾਗੇ ਆ, ਇੱਕ ਪਾਸੇ ਬਿਧੀ ਚੰਦ ਛੀਨਾ ਪਿੰਡ ਆ ਜਾਂਦਾ।
ਹਾਂਜੀ ਵੀਰ ਜੀ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।